ਸਤਿ ਸ਼੍ਰੀ ਅਕਾਲ ਜੀ, ਖਾਲਸਾ ਜੀ ਗੱਲਬਾਤ ਕਰ ਰਹੇ ਹਾਂ ਡਾਕਟਰ ਬੇਦੀ ਸਾਹਿਬ ਮੋਹਾਲੀ ਤੋਂ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਜਾਣਕਾਰੀ ਜਿੱਥੇ ਮੈਨੂੰ ਪਤਾ ਲੱਗੀ ਕਿ ਡੇਰਾ ਬਾਬਾ ਨਾਨਕ ਤੋਂ ਜੋ ਕਿ ਇੱਥੇ ਇਸ ਟਾਈਮ ਵਧੀਆ ਸੇਵਾਵਾਂ ਨਿਭਾ ਰਹੇ ਨੇ ਤੇ ਪਾਰਕ ਹਸਪੀਟਲ ਵਿੱਚ ਜਿਸ ਤਰ੍ਹਾਂ ਕਿ ਅੱਜ ਖਾਸ ਵੀਡੀਓ ਕਾਨਫਰੰਸ ਦੌਰਾਨ ਸਾਨੂੰ ਗੱਲਬਾਤ ਦਾ ਮੌਕਾ ਮਿਲਿਆ ਜੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਵੀ ਬਹੁਤ ਖੁਸ਼ੀ ਹੈ ਕਿ ਆਪਾਂ ਦੋਨੋਂ ਡੇਰਾ ਬਾਬਾ ਨਾਨਕ ਦੇ ਹੈ ਐਂਡ ਟੁਡੇ ਅਸੀਂ ਇਕੱਠੇ ਹੋਏ। ਮੈਂ ਡਾਕਟਰ ਹਰਿੰਦਰ ਸਿੰਘ ਬੇਦੀ ਹਾਂ, ਮੈਂ ਡਾਇਰੈਕਟਰ ਹਾਂ ਕਾਰਡੀਓਵੈਸਕੂਲਰ ਸਾਇੰਸਸ ਦਾ ਪਾਰਕ ਹਸਪੀਟਲ ਮੋਹਾਲੀ 'ਚ, ਤੇ ਅੱਜ ਅਸੀਂ ਤੁਹਾਡਾ ਅਮ, ਰੂਬਰੂ ਹੋਏ ਹਾਂ ਕਿ ਤੁਹਾਡੇ ਨਾਲ ਸ਼ੇਅਰ ਕਰੀਏ ਕਿ ਅਸੀਂ ਰੀਸੈਂਟਲੀ ਦੋ ਵੈਸਕੂਲਰ ਇੰਜਰੀ, ਜਿਹਨੂੰ ਕਹਿੰਦੇ ਰੋਡ ਐਕਸੀਡੈਂਟ ਹੁੰਦਾ ਹੈ, ਉਹਦੇ 'ਚ ਹੱਡੀ ਵੀ ਟੁੱਟਦੀ ਹੈ ਤੇ ਕਦੇ ਕਦੇ ਨਾੜੀ ਵੀ ਟੁੱਟ ਜਾਂਦੀ ਹੈ, ਇਹ ਕੱਟ ਜਾਂਦੀ ਹੈ। ਸੋ ਉਹਦੇ 'ਚ ਖਤਰਾ ਹੁੰਦਾ ਹੈ ਕਿ ਜਾਨ ਵੀ ਜਾ ਸਕਦੀ ਹੈ ਕਿਉਂਕਿ ਨਾੜੀ ਕੱਟ ਗਈ ਹੈ ਤੇ ਬਲੀਡ ਕਰੇਗੀ, ਤੇ ਦੂਜਾ ਹੈ ਕਿ ਹੱਥ ਜਾਂ ਪੈਰ ਖਰਾਬ ਹੋ ਸਕਦਾ ਹੈ, ਉਹਨੂੰ ਕੱਟਣਾ ਪੈ ਸਕਦਾ ਹੈ। ਸੋ ਸਾਡਾ ਮੈਸੇਜ ਇਹ ਹੈ ਅੱਜ ਤੁਹਾਡੇ ਥਰੂ ਕਿ ਕਦੇ ਵੀ ਵੈਸਕੂਲਰ ਇੰਜਰੀ ਹੋਏ ਤੇ ਉਹਦੇ 'ਚ ਡਿਲੇ ਨਹੀਂ ਕਰਨਾ ਚਾਹੀਦਾ, ਦੇਰੀ ਨਹੀਂ ਕਰਨੀ ਚਾਹੀਦੀ। ਕੋਸ਼ਿਸ਼ ਕਰੋ ਕਿ ਜਲਦੀ ਤੋਂ ਜਲਦੀ ਪੇਸ਼ੈਂਟ ਨੂੰ ਪ੍ਰੋਪਰ ਹਸਪੀਟਲ, ਪ੍ਰੋਪਰ ਹਸਪੀਟਲ ਦਾ ਮੇਰਾ ਮਤਲਬ ਹੈ ਕਿ ਜਿੱਥੇ ਕਿ ਫੈਸਿਲਿਟੀ ਸੀਟੀ ਸੀਟੀ ਦੀ ਐਨਜੀਓ, ਐਟਲੀਸਟ ਸੀਟੀ ਸਕੈਨ ਦੀ ਫੈਸਿਲਿਟੀ ਹੋਏ ਤੇ ਉੱਥੇ doctor vascular surgeon, trained vascular surgeon ਹੋਏ, ਸੋ that ਉਹਦਾ ਆਪਰੇਸ਼ਨ ਵੀ ਇਮੀਡੀਏਟ ਹੋ ਜਾਏ। ਜੇ ਡਿਲੇ ਆਪਾਂ ਕੀਤਾ ਤੇ ਜਾਨ ਵੀ ਜਾ ਸਕਦੀ ਹੈ ਤੇ ਉਹ ਲਿੰਬ ਵੀ ਜਾ ਸਕਦੀ ਹੈ।
ਸਰ, ਇੱਕ ਖਾਸ ਗੱਲ ਹੈਗੀ ਆ ਕਿ ਜਿਸ ਤਰ੍ਹਾਂ ਅਸੀਂ ਕੁਝ ਪ੍ਰੋਬਲਮਸ ਦੇਖਦੇ ਹਾਂ ਕਿ ਇਸ ਤਰ੍ਹਾਂ ਆਪਣੇ ਦੱਸਿਆ ਕਿ ਸੰਬੰਧਿਤ ਹਸਪੀਟਲ ਟਾਈਮ ਸਿਰ ਪਹੁੰਚਾਇਆ ਜਾਵੇ, ਪਰ ਜਿਸ ਤਰ੍ਹਾਂ ਚਲੋ ਸਿਟੀ ਵਿੱਚ ਤੇ ਇਸ ਤਰ੍ਹਾਂ ਦੀਆਂ ਪੋਸੀਬਲ ਹੈ, ਪਰ ਜਿਹੜੇ ਵਿਲੇਜ ਏਰੀਏ 'ਚ ਰਹਿ ਰਹੇ ਜਾਂ ਦੂਰ ਰਹਿ ਰਹੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ ਤੇ ਜਿਸ ਤਰ੍ਹਾਂ ਉਹਨਾਂ ਨੂੰ ਦੇਰੀ ਹੋ ਰਹੀ ਤੇ ਉਹਦੇ ਵਾਸਤੇ ਕੋਈ ਖਾਸ ਤੁਹਾਡੇ ਵੱਲੋਂ?
ਸੀ ਪਹਿਲੀ ਗੱਲ ਹੈ, ਜੇ ਤੇ ਬਲੀਡਿੰਗ ਹੋ ਰਹੀ ਹੈ, ਖੂਨ ਵਹਿ ਰਿਹਾ ਹੈ, ਤੇ ਉਹ ਜਿੱਥੋਂ ਵਹਿ ਰਿਹਾ ਉਹਦੇ ਉੱਤੇ ਜਾ ਕੇ ਟਾਈਟ ਬੈਂਡੇਜ ਬੰਨ੍ਹ ਦਿਓ, ਦੁਪੱਟਾ ਬੰਨ੍ਹ ਦਿਓ, ਸ਼ਰਟ ਉਤਾਰ ਕੇ, ਸ਼ਰਟ ਪਾੜ ਕੇ ਉੱਥੇ ਬੰਨ੍ਹ ਦਿਓ, ਸੋ that bleeding ਬੰਦ ਹੋ ਜਾਏ। ਦੂਜਾ ਹੈ ਕਿ ਜੇ ਹੱਥ ਕੱਟ ਗਿਆ ਹੈ ਤੇ ਉਹਨੂੰ ਠੰਡੇ ਕਲੌਥ ਵਿੱਚ, ਕੱਪੜੇ 'ਚ ਪਾ ਕੇ ਪਲਾਸਟਿਕ 'ਚ ਪਾ ਦਿਓ, ਫਿਰ ਉਸ ਪਲਾਸਟਿਕ ਦੇ ਬਾਹਰ ਬਰਫ਼ ਤੇ ਠੰਡਾ ਪਾਣੀ ਹੋਏ ਤੇ ਲੈ ਕੇ ਫਟਾਫਟ ਹਸਪੀਟਲ ਪਹੁੰਚੋ। ਦੇਖੋ, ਮੇਨ ਹੈ ਕਿ ਜਲਦੀ ਪਹੁੰਚਣਾ ਹੈ ਹਸਪੀਟਲ।
ਜੀ ਜੀ ਇੱਕ ਸਰ, ਜਿਸ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਹੀ ਨਵਜੋਤ ਕੌਰ ਸਿੱਧੂ, ਉਹਨਾਂ ਦੀ ਇੱਕ ਵੀਡੀਓ ਕਾਨਫਰੰਸ ਦੇਖ ਰਹੇ ਹੋ, ਉਹਨਾਂ ਨੇ ਗੱਲ ਕੀਤੀ ਕਿ ਜਿਹੜੀਆਂ ਇੱਕ ਪ੍ਰੋਬਲਮ ਜਿਹੜੀ ਸਭ ਤੋਂ ਵੱਡੀ ਕ੍ਰੀਏਟ ਆ ਰਹੀ ਹੈ ਕਿ ਜੋ ਲੋਕਾਂ ਨੂੰ ਟਰੈਵਲਿੰਗ ਕਰਨ ਦੇ ਦੌਰਾਨ ਪੇਨ ਹੁੰਦੀ ਆ ਜਾਂ ਫੋਰਟਵਿਨ ਇੰਜੈਕਸ਼ਨ ਨਹੀਂ ਹੋਣਾ, ਇਸ ਤਰ੍ਹਾਂ ਦੀ ਕੋਈ ਹੋਰ ਮੈਡੀਸਨਾਂ ਵੀ ਹੁੰਦੀਆਂ ਨੇ, ਉਹ ਬੈਨ ਇੰਡੀਆ 'ਚ ਹੋਣ ਕਰਕੇ ਲੋਕਾਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ। ਲੱਗਦਾ ਕਿਤੇ ਨਾ ਕਿਤੇ ਇਹ ਵੀ ਕੋਈ ਵੱਡੀ ਪ੍ਰੋਬਲਮ ਹੈਗੀ?
ਨਹੀਂ, ਮੇਰੇ ਹਿਸਾਬ ਨਾਲ ਇਸ ਕੰਡੀਸ਼ਨ ਤੇ ਇਹਦੀ ਪ੍ਰੋਬਲਮ ਨਹੀਂ ਹੈ, ਕਿਉਂਕਿ ਦਰਦ ਦੀ ਗੋਲੀਆਂ ਕਈ ਔਰ ਦੂਜੀ ਨੇ ਜਿਹੜੀ ਨਸ਼ੇ ਵਾਲੀ ਨਹੀਂ ਹੁੰਦੀਆਂ, ਸੋ ਉਹ ਵੀ ਦੇ ਸਕਦੇ ਆ, ਕੈਮਿਸਟ ਵੀ ਦੇ ਦਿੰਦਾ। ਕਈ ਗੋਲੀਆਂ ਜਿਹੜਾ ਕੈਮਿਸਟ ਆਪੇ ਵੀ ਦੇ ਸਕਦਾ ਹੈ। ਹਾਂ, ਜੇ ਡਾਕਟਰ ਕਰੇ ਤੇ ਬੈਟਰ ਹੈ, ਡਾਕਟਰ ਦੇ ਪ੍ਰਿਸਕ੍ਰਿਪਸ਼ਨ ਤੇ ਮਿਲੇ। ਸੋ ਇਹ ਮੇਜਰ ਪ੍ਰੋਬਲਮ ਨਹੀਂ ਹੈ ਇਸ ਬਿਮਾਰੀ 'ਚ।
ਔਰ ਜਿਸ ਤਰ੍ਹਾਂ ਕਿ ਆਪਦੇ ਕੋਲ ਜੋ ਪੇਸ਼ੈਂਟ ਆਉਂਦਾ ਹੈ ਤੇ ਜਿਸ ਤਰ੍ਹਾਂ ਉਹਦੇ ਕੋਲ ਜਿਹੜੀ ਕਿ ਅ ਜਾਂ ਆਪਣੇ ਪਾਰਕ ਹਸਪੀਟਲ ਵਿੱਚ ਉਹਨੂੰ ਫੈਸਿਲਿਟੀਆਂ, ਜਿੱਦਾਂ ਜੋ ਉਹਨਾਂ ਨੂੰ ਕਾਰਡ ਜਿਹੜੇ ਸਰਕਾਰੀ ਇਸ਼ੂ ਹੋਏ ਆ, ਕਿ ਇਹਨਾਂ ਦੀ ਵੀ ਫੈਸਿਲਿਟੀਆਂ ਆਪਦੇ ਹਸਪੀਟਲ 'ਚ ਹੈਗੀਆਂ ਨੇ?
ਹਾਂਜੀ ਹਾਂਜੀ ਸੀ, ਆਲਮੋਸਟ ਜਿੰਨੀ ਵੀ ਬਿਮਾਰੀਆਂ ਸੋਚ ਸਕਦੇ ਹੋ ਉਹ ਕਵਰ ਨੇ।
ਸੋ ਇਹ ਤੇ ਬਹੁਤ ਅੱਛੀ ਪਹਿਲ ਕੀਤੀ ਹੈ ਸਾਡੀ ਗਵਰਨਮੈਂਟ ਨੇ ਕਿ ਕੋਈ ਵੀ ਪੇਸ਼ੈਂਟ ਪੈਸੇ ਦੇ ਕਾਰਨ ਅਸੀਂ ਵੈਸੇ ਵੀ ਕਦੇ ਰਿਫਿਊਜ਼ ਨਹੀਂ ਕੀਤਾ ਤੇ ਹੁਣ ਲੋੜ ਵੀ ਨਹੀਂ, ਕਿਉਂਕਿ ਉਹ ਐਮਰਜੈਂਸੀ 'ਚ ਵੀ ਅਸੀਂ ਅਗਲੇ ਦਿਨ ਵੀ ਗਵਰਨਮੈਂਟ ਨੂੰ ਦੱਸ ਸਕਦੇ ਹਾਂ ਕਿ ਇਹਦਾ ਐਮਰਜੈਂਸੀ 'ਚ ਆਪਰੇਸ਼ਨ ਕਰਨਾ ਪਿਆ ਤੇ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਸਰ, ਔਰ ਬਹੁਤ ਵਧੀਆ ਜੋ ਕਿ ਆਪਨੇ ਜਾਣਕਾਰੀ ਦਿੱਤੀ। ਔਰ ਜਿਸ ਤਰ੍ਹਾਂ ਕਿ ਇੱਕ ਸਾਡੇ ਕਾਫੀ ਲੋਕ ਅਗਰ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਆਉਂਦੀ ਹੈ ਕਿ ਜਦੋਂ ਐਮਰਜੈਂਸੀ ਕਿਤੇ ਪੈਂਦੀ ਤੇ ਹੋ ਸਕਦਾ ਕਿ ਕਈ ਵਾਰੀ ਉਹਦੇ ਕੋਲ ਪੈਸਾ ਨਾ ਹੋਵੇ ਤੇ ਉਹਦੇ ਕਰਕੇ ਵੀ ਜ਼ਿਆਦਾ ਵੱਡੀ ਪ੍ਰੋਬਲਮ। ਹੋਰ ਤੁਹਾਡੇ ਵੱਲੋਂ ਕੋਈ ਚੱਲਦੇ ਹੋਏ ਖਾਸ ਦਰਸ਼ਕਾਂ ਵਾਸਤੇ ਸੁਨੇਹਾ?
ਸੀ ਮੇਨ ਗੱਲ ਹੈ ਕਿ ਮੈਂ ਮੈਨੂੰ ਪੈਂਤੀ ਸਾਲ ਹੋ ਗਏ ਨੇ ਤੇ ਅੱਜ ਤੱਕ ਕੋਈ ਵੀ ਪੈਸਾ ਨਹੀਂ ਹੋਣ ਦੇ ਕਾਰਨ ਐਮਰਜੈਂਸੀ ਸਰਜਰੀ ਅਸੀਂ ਕਦੇ ਵੀ ਮਨਾ ਨਹੀਂ ਹੋਈ ਹੈ, ਕਿਉਂਕਿ ਅਮ, ਅਸੀਂ ਅ, ਜਾਂ ਤੇ ਗਵਰਨਮੈਂਟ ਤੋਂ ਫਿਰ ਬਾਅਦ 'ਚ ਹੋ ਜਾਂਦਾ ਹੈ, ਨਹੀਂ ਹੁੰਦਾ ਤੇ ਹਸਪੀਟਲ ਨਾਲ ਗੱਲ ਅਸੀਂ ਕਰਦੇ ਹਾਂ ਪੇਸ਼ੈਂਟ ਦੀ ਤਰਫੋਂ ਕਿ ਬਈ ਇਹ ਨਹੀਂ ਦੇ ਸਕਦਾ ਸੀ, ਐਮਰਜੈਂਸੀ ਆਪਰੇਸ਼ਨ ਹੋਇਆ ਹੈ ਤੇ ਇਹਦਾ ਮਾਫ ਕੀਤਾ ਜਾਏ। ਸੋ ਕਦੇ ਵੀ ਪੈਸੇ ਦੇ ਕਾਰਨ ਆਪਰੇਸ਼ਨ, ਐਮਰਜੈਂਸੀ ਆਪਰੇਸ਼ਨ ਕਦੇ ਨਹੀਂ ਰੁਕਿਆ, ਕਦੇ ਵੀ ਨਹੀਂ।
ਔਰ ਬਹੁਤ ਧੰਨਵਾਦ ਸਰ, ਆਪਣੇ ਜਿਸ ਤਰ੍ਹਾਂ ਕਿ ਉਹਨਾਂ ਲੋੜਵੰਦ ਲੋਕਾਂ ਦੇ ਵਾਸਤੇ ਵੀ ਇੱਕ ਵਧੀਆ ਸੁਨੇਹਾ ਦਿੱਤਾ ਕਿ ਜਿਹੜੇ ਕਈ ਥਾਂ ਤੇ ਕਿ ਅਜਿਹੇ ਹਾਲਾਤ ਹੋ ਬਣ ਜਾਂਦੇ ਆ ਕਿ ਜਿਹੜੇ ਨਹੀਂ ਉਸ ਟਾਈਮ ਮੌਜੂਦਾ ਹਾਲਾਤ ਤੇ ਆਪਣੇ ਅਹ, ਜੋ ਖਰਚ ਕਰਨਾ ਹੁੰਦਾ ਕਰ ਸਕਦੇ, ਤੇ ਉਹਨਾਂ ਵਾਸਤੇ ਵਧੀਆ। ਤੇ ਇਸ ਵਾਸਤੇ ਆਪਣੇ ਅੱਜ ਸਾਡੇ ਨਾਲ ਸਰ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ, ਬਹੁਤ ਖੁਸ਼ੀ ਹੋਈ।